ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਦੀ ਸਭ ਤੋਂ ਸੋਹਣੀ ਥਾਂ ਤੇ ਖੁਸ਼ੀਆਂ ਵਾਲੀ ਥਾਂ ਪਤਾ ਕਿਹੜੀ ਹੈ ਜੀ? ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਹ ਹਵੇਲੀ ਹੁੰਦੀ ਸੀ ਨੀਚੇ, ਦੇਖ ਲਓ, ਹਵੇਲੀ ਆ ਹੁੰਦੀ ਸੀ ਥੱਲੇ। ਉਹ ਕਮਰਾ ਅੱਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਹਵੇਲੀ ਸਾ ਇਹ ਉਦੋਂ ਦੀ ਆ ਸਾਰੀ, ਦੇਖ ਲਓ, ਦਰਸ਼ਨ ਕਰ ਲਓ ਜੀ ਇਹ ਹਵੇਲੀ ਦੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖਰਾਉ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ।
ਜਾ ਰਹੇ ਹਾਂ ਸ਼੍ਰੀ ਤਖਤ ਸਾਹਿਬ ਤੇ ਕਰਾਉਂਦੇ ਤੁਹਾਨੂੰ ਦਰਸ਼ਨ ਅੱਜ ਸ਼ਸਤਰਾਂ ਦੇ ਤੇ ਨਾਲੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਜਿਹੜੇ ਜੁੱਤੇ ਸੀਗੇ ਤੇ ਮਾਤਾ ਸਾਹਿਬ ਕੌਰ ਦੇ, ਉਹ ਵੀ ਦਰਸ਼ਨ ਕਰਾਉਂਦੇ ਜੀ ਤੁਹਾਨੂੰ ਅੱਜ। ਲਓ ਵੀ ਦੇਖ ਲਓ, ਗੋਲੇ ਵੀ ਆ ਤੇ ਚਿੱਟੇ ਵੀ ਆ ਵਿੱਚ ਬਹੁਤ ਸਾਰੇ, ਤੇ ਗੁਰੂ ਦੀ ਕਿਰਪਾ ਦੇਖ ਲਓ ਕਿੰਨੀ ਹੈ। ਇੱਥੇ ਹੀ ਰਹਿੰਦੇ ਆ, ਸ਼ਾਮ ਸਵੇਰੇ ਗੁਰੂ ਦੀ ਬਾਣੀ ਸੁਣਦੇ ਹੋ। ਵੇਖ ਲਓ ਕਿੰਨੇ ਕਰਮਾਂ ਵਾਲੇ ਹੋਣੇ ਆ ਇਹ।
ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛੁ ਪੋਚ। ਧਨ ਸੁਥਾਨ ਬਸੰਤ ਧਨ ਜੈ ਜਪੀਐ ਨਾਮ। ਕਥਾ ਕੀਰਤਨ ਹਰਿ ਅਤਿ ਘਨਾ ਸੁਖ ਸਹਿਜ ਬਿਸਰਾਮ।
ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੇ, ਰਹਿ ਨਾਮ ਸਦ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗ, ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ ਦੁਕਾਲੰ ਪਰਨਾਸੀ ਦਇਆਲੰ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਦੁਕਾਲੰ ਪਰਨਾਸੀ ਦਇਆਲੰ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਤੂੰ ਠਾਕੁਰ ਤੂੰ
ਇਹ ਹੈ ਦੋ ਚੱਕਰ ਦੁਮਾਲੇ ਉਤੇ ਦਸਤਾਰ ਉਤੇ ਸਜਾਇਆ ਕਰਦੇ ਸਨ। ਇਹ ਹੈ ਚੱਕਰੀ ਦੁਮਾਲੇ ਦੇ ਹੇਠਾਂ ਕੇਸਾਂ ਦੇ ਜੋੜੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਖੰਡਾ ਦੁਮਾਲੇ ਉਤੇ ਦਸਤਾਰ ਉਤੇ ਸਾਹਮਣੇ ਸਜਾਇਆ ਕਰਦੇ ਸਨ। ਇਹ ਹੈ ਚੰਦਨ ਦਾ ਕੰਘਾ, ਇਹਦੇ ਨਾਲ ਸਤਿਗੁਰ ਜੀ ਕੇਸ ਸਾਫ਼ ਕਰਿਆ ਕਰਦੇ ਸਨ।
ਵਾਹਿਗੁਰੂ ਵਾਹਿਗੁਰੂ।
ਇਹ ਹੈ ਖੰਜਰ, ਇਹਦਾ ਦੂਜਾ ਨਾਮ ਬਾਗ ਨਖੀ ਹੈ। ਸਤਿਗੁਰ ਜੀ ਕਮਰ ਕਸੇ ਵਿੱਚ ਸਜਾਇਆ ਕਰਦੇ ਸਨ।
ਵਾਹਿਗੁਰੂ ਵਾਹਿਗੁਰੂ।
ਇਹ ਹੈ ਕਟਾਰ, ਸਤਿਗੁਰ ਜੀ ਦਾ ਕਮਰ ਕਸੇ ਦਾ ਸ਼ਸਤਰ ਹੈ। ਇਹ ਹੈ ਮਿੱਟੀ ਦਾ ਗੁਲੇਲਾ, ਇਹਦੇ ਨਾਲ ਸਤਿਗੁਰ ਜੀ ਬਾਲ ਅਵਸਥਾ ਵਿੱਚ ਚੋਜ ਕਰਿਆ ਕਰਦੇ ਸਨ। ਸਾਹਮਣੇ ਮਾਤਾ ਜੀ ਦਾ ਖੂਹ ਹੈ। ਨਗਰ ਨਿਵਾਸੀ ਬੀਬੀਆਂ ਉਸ ਖੂਹ ਤੋਂ ਜਲ ਭਰ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੀਆਂ। ਸਤਿਗੁਰ ਜੀ ਮਹਾਰਾਜ ਜੀ ਗੁਲੇਲੇ ਮਾਰ ਕੇ ਉਹਨਾਂ ਦੇ ਘੜੇ ਤੋੜ ਦਿੰਦੇ ਹਨ। ਬੀਬੀਆਂ ਨੇ ਮਾਤਾ ਜੀ ਕੋਲ ਜਾ ਕੇ ਬੇਨਤੀ ਕੀਤੀ, ਮਾਤਾ ਜੀ ਅਸੀਂ ਗਰੀਬ ਪਰਿਵਾਰ ਹਾਂ, ਲਾਲ ਜੀ ਸਾਡੇ ਗੁਲੇਲੇ ਮਾਰ ਕੇ ਘੜਾ ਤੋੜ ਦਿੰਦੇ ਹਨ। ਮਾਤਾ ਜੀ ਕਹਿਣ ਲੱਗੇ, ਤੁਸੀਂ ਲੋਹੇ ਤਾਂਬੇ ਪਿੱਤਲ ਦੇ ਘੜਾ ਲਿਆਓ, ਮਿੱਟੀ ਦੇ ਗੁਲੇਲਿਆਂ ਦੇ ਨਾਲ ਨਹੀਂ ਟੁੱਟਣਗੇ। ਬੀਬੀਆਂ ਲੋਹੇ ਤਾਂਬੇ ਪਿੱਤਲ ਦੇ ਘੜਾ ਲਿਆਉਣ ਲੱਗੀਆਂ। ਸਤਿਗੁਰ ਜੀ ਮਹਾਰਾਜ ਜੀ ਲੋਹੇ ਦੇ ਚਾਰ ਤੀਰ ਤਿਆਰ ਕਰ ਲਏ। ਕੁਝ ਸਮੇਂ ਬੀਤਣ ਦੇ ਬਾਅਦ ਇੱਕ ਬੀਬੀ ਜਲ ਭਰ ਕੇ ਜਾ ਰਹੀ ਸੀ। ਸਤਿਗੁਰ ਜੀ ਨੇ ਮਾਰਿਆ ਤੀਰ, ਘੜਾ ਟੁੱਟ ਗਿਆ। ਬੀਬੀ ਬਹਿ ਕੇ ਰੋਣ ਲੱਗੀ। ਹਵੇਲੀ ਵਿੱਚੋਂ ਮਾਤਾ ਜੀ ਬਾਹਰ ਨਿਕਲੇ, ਵੇਖਿਆ ਲਾਲ ਜੀ, ਉਹ ਰੋ ਰਹੀ ਹੈ, ਤੁਸੀਂ ਹੱਸ ਰਹੇ ਹੋ। ਹਾਂ ਮਾਤਾ ਜੀ, ਅਸੀਂ ਕੋਈ ਹਾਸਾ ਮਖੌਲ ਨਹੀਂ ਕੀਤਾ, ਅਸੀਂ ਤਾਂ ਭਲਾ ਹੀ ਕੀਤਾ ਹੈ। ਇਹਦੇ ਘਰ ਵਿੱਚ ਜ਼ਹਿਰੀਲਾ ਸੱਪ ਸੀ, ਅਸੀਂ ਸੱਪ ਨੂੰ ਮਾਰਿਆ ਹੈ। ਮਾਤਾ ਜੀ ਸੰਗਤਾਂ ਦੇ ਨਾਲ ਕੋਲ ਜਾ ਕੇ ਵੇਖਿਆ, ਵਾਕਈ ਹੀ ਤੀਰ ਦੇ ਨੁਖੀ ਨਾਲ ਸੱਪ ਵਿੰਨ੍ਹਿਆ ਹੋਇਆ ਮਰਿਆ ਹੋਇਆ ਹੈ। ਸਾਰੇ ਸੰਗਤਾਂ ਦੀਆਂ ਸਿਰ ਸਰਧਾ ਦੇ ਨਾਲ ਝੁਕ ਗਏ। ਮਾਤਾ ਜੀ ਨੇ ਬਚਨ ਕੀਤਾ, ਹੋਵੇ ਨਾ ਖੂਹ ਦਾ ਜਲ ਹੀ ਖਾਰਾ ਹੋ ਜਾਏ। ਮਾਤਾ ਜੀ ਦੇ ਮੁਖੋਂ ਬਚਨ ਨਿਕਲਣ ਦੀ ਦੇਰ ਸੀ, ਖੂਹ ਦਾ ਜਲ ਖਾਰਾ ਹੋ ਗਿਆ। ਨਗਰ ਨਿਵਾਸੀ ਸੰਗਤਾਂ ਨੇ ਬੇਨਤੀ ਕੀਤੀ, ਮਾਤਾ ਜੀ, ਇਸੀ ਜਲ ਦੇ ਨਾਲ ਸਾਡੇ ਕਾਮ ਕਾਰਜ ਸਰਦੇ ਸਨ, ਕਿਰਪਾ ਕਰੋ ਬਚਨ ਕਰ ਦਿਓ, ਖੂਹ ਦਾ ਜਲ ਮਿੱਠਾ ਹੋ ਜਾਏ। ਮਾਤਾ ਜੀ ਨੇ ਕਿਹਾ ਕਿ ਜੋ ਬਚਨ ਹੋਣਾ ਸੀ ਹੋ ਗਿਆ। ਹਾਂ, ਤੁਸੀਂ ਬੇਨਤੀ ਕੀਤੀ ਹੈ, ਅਸੀਂ ਬਚਨ ਕਰਦੇ ਹਾਂ ਕਿ ਦੂਰੋਂ ਨੇੜੋਂ ਸੰਗਤਾਂ ਇਸ ਪਾਵਨ ਸਥਾਨ ਤੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਣਗੇ, ਫਿਰ ਖੂਹ ਦਾ ਜਲ ਮਿੱਠਾ ਹੋ ਜਾਏਗਾ। ਮਾਤਾ ਜੀ ਦੇ ਬਚਨ ਸੰਤਾਲੀ ਤੋਂ ਬਾਅਦ ਪੂਰੇ ਹੋਏ। ਹੁਣ ਖੂਹ ਦਾ ਜਲ ਮਿੱਠਾ ਹੈ, ਸੰਗਤਾਂ ਅੰਮ੍ਰਿਤ ਰੂਪ ਜਾਣ ਕੇ ਝੂਲੇ ਲੈਂਦੇ ਹਨ। ਇਹ ਹੈ ਆਲੇ ਦੁਆਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਖੜਾਉ, ਵਿਚਕਾਰ ਛੋਟੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖੜਾਵਾਂ। ਆਓ ਆਪਾਂ ਦਰਸ਼ਨ ਕਰੀਏ।
ਬੋਲੇ ਸੋ ਨਿਹਾਲ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਉ, ਚੰਦਨ ਦੀਆਂ ਬਣੀਆਂ ਹਨ।
ਬੋਲੇ ਸੋ ਨਿਹਾਲ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਉ, ਹਾਥੀ ਦੰਦ ਦੀਆਂ ਬਣੀਆਂ ਹੋਈਆਂ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਹੈ ਭਗਤ ਕਬੀਰ ਜੀ ਦੀ ਖੱਡੀ। ਇਹਦੇ ਨਾਲ ਭਗਤ ਕਬੀਰ ਜੀ ਕਪੜਾ ਬੁਣਿਆ ਕਰਦੇ ਸਨ। ਕਾਂਸੀ ਵਿੱਚ ਇੱਕ ਮਾਤਾ ਜੀ ਕੋਲ ਸੀ, ਉਹਨਾਂ ਨੇ ਤਖਤ ਸਾਹਿਬ ਤੇ ਭੇਟ ਕਰ ਦਿੱਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ ਹਨ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਸੇ ਤਰ੍ਹਾਂ ਹੋਰ ਵੀ ਹੁਕਮਨਾਮੇ ਹਨ। ਹੁਣ ਕੜਾਹ ਪ੍ਰਸਾਦ ਦੀ ਦੇਗ ਵਰਤ ਰਹੀ।
ਲਓ ਜੀ, ਨਾਲ ਹੀ ਹੈਗਾ ਜਨਮ ਸਥਾਨ ਭੋਰਾ ਸਾਹਿਬ। ਆਜੋ, ਦੇਣਗੇ ਬਾਬੇ ਥੋੜਾ ਜਿਹਾ ਆਜੋ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਭੋਰਾ ਸਾਹਿਬ ਇੱਥੋਂ ਨਿਕਲਣਾ ਜੀ। ਆਹ ਦੇਖੋ ਗੇਟ, ਜਿੱਥੇ ਜਨਮ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਦੇਖੋ ਜੀ, ਥੱਲੇ ਬਣਿਆ ਹੋਇਆ ਤਖਤ ਹਰਮੰਦਰ ਸਾਹਿਬ ਪਟਨਾ। ਇਹ ਥੱਲੋਂ ਦੀ ਇਹ ਦਰਸ਼ਨ ਕਰਾਉਂਦੇ ਭੋਰਾ ਸਾਹਿਬ 'ਚ। ਪਹਿਲਾਂ ਆਹ ਹਵੇਲੀ ਹੁੰਦੀ ਸੀ ਨੀਚੇ, ਦੇਖ ਲਓ, ਹਵੇਲੀ ਆਹ ਹੁੰਦੀ ਸੀ ਥੱਲੇ। ਤੇ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ, ਇਹ ਇੱਥੇ ਆ। ਆਹ ਦੇਖੋ ਜੀ, ਆਹ ਹਵੇਲੀ ਹੈ ਨੀਚੇ ਸਾਰੀ, ਇਹ ਉਦੋਂ ਦੀ ਆ ਸਾਰੀ। ਦੇਖ ਲਓ, ਦਰਸ਼ਨ ਕਰ ਲਓ ਜੀ ਇਹ ਹਵੇਲੀ ਦੇ। ਸਾਲਸਰ ਦੀ ਹਵੇਲੀ ਸੀ, ਸਾਲਾਸਰ ਜੋਹਰੀ, ਉਹਦੀ ਹਵੇਲੀ ਸੀਗੀ ਸਾਰੀ। ਹੁਣ ਤਾਂ ਤੁਹਾਨੂੰ ਉੱਚਾ ਕਰਤਾ ਨਾ, ਤੇ ਬਹੁਤ ਘੱਟ ਸੰਗਤ ਨੂੰ ਪਤਾ ਇਹ ਥੱਲੇ ਹਾਲੇ, ਮਤਲਬ ਇਹਦੇ ਅੰਦਰ ਆ, ਮਤਲਬ ਉਹਨਾਂ ਨੇ ਖੋਲ੍ਹਿਆ ਨਹੀਂ ਉਹ ਚੀਜ਼, ਕਿਉਂਕਿ ਉਹ ਤਿਆਰ ਕਰ ਰਹੇ ਉਹ ਚੀਜ਼ ਨੂੰ।
ਆਹ ਦੇਖੋ, ਉਸ ਟਾਈਮ ਦੀਆਂ ਹੀ ਇਹ ਕਿਲ੍ਹੇ ਹੁੰਦੇ ਸੀ ਨਾ, ਜਿੱਦਾਂ ਮਹਾਰਾਜਿਆਂ ਦੇ ਟਾਈਮ 'ਤੇ ਕਿਲ੍ਹੇ ਹੁੰਦੇ ਸੀਗੇ, ਉਵੇਂ ਹੀ ਆ। ਬਾਕੀ ਬਹੁਤ ਸੋਹਣੇ ਦਰਸ਼ਨ ਹੋ ਗਏ ਵਾਹਿਗੁਰੂ, ਮਤਲਬ ਕਹਿ ਨਹੀਂ ਸਕਦੇ ਕੁਛ, ਬਹੁਤ ਸਕੂਨ ਆ ਰਿਹਾ। ਘਰੇ ਜਾਣ ਨੂੰ ਮਤਲਬ ਦਿਲ ਨਹੀਂ ਕਰ ਰਿਹਾ ਇੱਥੋਂ, ਇੰਨਾ ਸਕੂਨ ਆ। ਆਹ ਦੇਖੋ ਜੀ, ਉਸ ਟਾਈਮ ਦੇ ਆ ਸਾਰੀਆਂ ਚੀਜ਼ਾਂ ਰਿਪੇਅਰ ਕਰ ਰਹੇ ਇਹ, ਰਿਪੇਅਰ ਹੋ ਰਹੀ ਹੈ ਇੱਥੇ ਸਾਰੀ। ਆਹ ਦਰਸ਼ਨ ਕਰ ਸਕਦੇ ਤੁਸੀਂ। ਇੱਥੋਂ ਨਿਕਲੂਗਾ ਗੇਟ ਤੇ ਇਹ ਉਹ ਕਮਰਾ ਅੱਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਹਵੇਲੀ ਸਾਰੀ ਉਹੀ ਇੱਟਾਂ ਨੇ ਥੱਲੇ, ਆਹੀ ਇੱਟਾਂ ਛੋਟੀ ਛੋਟੀਆਂ। ਭੋਰਾ ਸਾਹਿਬ ਆ ਪੁਰਾਣੀਆਂ ਇੱਟਾਂ ਨੇ, ਪਤਾ ਨਹੀਂ ਨਵੀਆਂ ਇੱਟਾਂ ਨੂੰ ਕੱਟ ਲਾ ਰਹੇ ਆ। ਵਾਹਿਗੁਰੂ।
ਹੈਲੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸੇ ਤਰਵਰ ਪਲਕ ਬਸੇਰਾ।